ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਅੱਜ ਲਸਣ ਪੱਟਣਾ ਆ ਤਾਂ ਪੱਟ ਨਹੀਂ ਹੁੰਦਾ ਸੀਗਾ, ਹਾਰਡ ਹੋਈ ਆ ਮਿੱਟੀ, ਖਿੱਚ ਨਹੀਂ ਹੁੰਦਾ, ਵਿੱਚੋਂ ਪਾਣੀ ਲਾਤਾ ਹੁਣ ਕੱਲ੍ਹ ਨੂੰ ਪੱਟਾਂਗੇ ਇਹਨੂੰ। ਉਹ ਕੱਲ੍ਹ ਤੱਕ ਇਹ ਹੋ ਜਾਣਾ ਥੋੜ੍ਹਾ ਜਿਹਾ ਨਰਮ। ਪੱਟਣ ਨੂੰ ਤਾਂ ਕਈ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ, ਚਾਰ ਦਿਨ ਹੀ ਹੋ ਗਏ ਸੀ ਵੀ ਪੱਟ ਲਈਏ, ਪਰ ਪੱਟ ਨਹੀਂ ਹੋਇਆ ਸੀ। ਮੋਟਰਾਂ ਦੀ ਬੱਤੀ ਵੀ ਚੱਲ ਜਾਂਦੀ, ਨੌ ਵਜੇ ਚੱਲ ਜਾਂਦੀ, ਪੰਜ ਵਜੇ ਆਉਂਦੀ ਆ। ਸੱਠ ਦੇ ਕਰ ਦਿੱਤੀਆਂ ਲਾਈਟਾਂ, ਚੱਲ ਪਈ ਆ ਲਾਈਟ, ਉੱਧਰ ਵੀ ਚੱਲ ਪਈ। ਟੇਪ ਰਹਿ ਗਈ ਕਰਨ ਵਾਲੀ। ਹੁਣ ਪੁਰਾਣੀਆਂ ਖੋਲੀਆਂ ਲਾਈਟਾਂ। ਇੱਕ ਫਲੈਕਸਰ ਨਹੀਂ ਚੱਲਿਆ ਇਹਦਾ, ਉਹ ਫਲੈਕਸਰ ਪਾਉਣ ਵਾਲਾ, ਇੱਕ ਬ੍ਰੇਕ ਸੁੱਚ ਪਾਉਣ ਵਾਲਾ। ਜਾਣਾ ਜਦੋਂ ਸਮਾਨ ਲੈਣਾ ਉਦੋਂ ਲਿਆਉਂਦੇ ਆ। ਬ੍ਰੇਕ ਵਾਲਾ, ਬ੍ਰੇਕ ਵਾਲਾ ਸੁੱਚ ਵੀ ਲਿਆਉਂਦੇ ਆ ਅਤੇ ਫਲੈਕਸਰ ਵੀ ਲਿਆਉਂਦੇ ਆ, ਉਹਨੇ ਨਾਲ ਇੰਡੀਕੇਟਰ। ਐਰੇ ਨਾ ਕੈਬਨ ਦੇ ਨਾਲ ਦੀ ਪਾਣੀ ਮਾਰ ਹੈ ਇੱਥੇ, ਇਹ ਉਰਲੇ ਬੰਨੇ ਬਹਿ ਕੇ ਬਹਿ ਕੇ ਮਾਰ, ਬਹਿ ਕੇ। ਇਹ ਪੈਰ ਨਾਲ ਹੱਥ ਨਾਲ ਤਿਲਕ ਜਿਵੇਂ ਉੱਤੋਂ ਗਿੱਲਾ ਹੋਇਆ ਆ। ਇਹ ਤਾਂ ਥੱਲੇ ਵੀ ਵਾਜੂ। ਉਹ ਝੀਤ ਜਿਹੀ ਜੇ ਕਹਿਣਾ ਮੈਂ, ਝੀਤ ਜਿਹੀ ਜੇ ਕਹਿਣਾ, ਝੀਤ ਜਿਹੀ ਤੇ ਪੱਤੀ ਬਿਲਡਿੰਗ ਕੀਤੀ ਉਹਦੇ ਨਾਲ ਥੱਲੇ ਬੰਨੇ, ਉਹਦੇ ਵਿੱਚ ਗਰਦਾ ਜਿਹਾ ਬਹੁਤ ਵਧਿਆ ਆ। ਇਹ ਇੱਥੇ ਹੈਰੇ ਵਿੱਚ ਤੂੰ ਮਾੜਾ ਮਾੜਾ ਪਾਣੀ ਮਾਰ ਕੇ ਭਰਾਵਾ ਥੱਲੇ ਆ ਜਾ, ਉੱਤੋਂ ਤਿਲਕ ਦੁਲਕਣਾ ਚਾਹੀ, ਹੱਥ ਵੀ ਤਿਲਕਣਾ ਪਾਣੀ ਨਾਲ, ਚੱਪਲਾਂ ਵੀ ਤਿਲਕਣੀਆਂ ਆ ਉੱਤੋਂ। ਜਾਰਾ ਗੱਲ ਆ ਭਈਆ ਚਾੜ ਦੇ ਉੱਤੇ। ਭਗਤਾਂ ਦੇ ਡੇਰੇ ਆ, ਆ ਪੰਮੇ ਅੰਕਲ ਦਾ ਆ, ਆ ਚਰਨ ਸਿੰਘ ਦਾ ਆ, ਇੱਧਰ ਆ ਬਾਂਸੂ ਦਾ ਡੇਰਾ ਆ। ਅਮਰੀਕਾ ਅੰਕਲ ਕੇ ਖੂਹ ਨੂੰ ਚੱਲਾਂ, ਫੋਨ ਆਇਆ ਸੀ ਮਾੜਾ ਜਿਹਾ, ਤੇ ਉੱਧਰ ਨੂੰ ਚੱਲਾਂ। ਆ ਵੇਲੂ ਅੰਕਲ ਕਾ ਆਇਆ ਘਰ। ਆਹ ਮੱਧੂ ਨੇ ਵੱਢੀ ਸੀ ਉਦਣ ਕਣਕ, ਜਿਹੜੀ ਪਹਿਲੇ ਦਿਨ ਵੀਡੀਓ ਦੇ ਵਿੱਚ ਦਿਖਾਈ ਸੀ ਕੰਬਾਈਨ ਚੱਲਦੀ। ਆਪਣੀ ਵੀ ਕੰਬਾਈਨ ਅੱਜ ਸਾਬੇ ਨੇ ਚਲਾਉਣੀ ਆ ਦੋ ਕੁ ਵਜੇ। ਤੇ ਆ ਸਾਰੇ ਖੇਤ ਇਹਨੇ ਵੱਢੇ ਹੈਗੇ ਉਦਣ।
ਅਮਰੀਕਾ ਅੰਕਲ ਕੇ ਕੋਲ ਨੂੰ ਚੱਲਾਂ ਆ, ਬਿੱਲੂ ਅੰਕਲ ਹੋਣੀ ਉਹਨਾਂ ਦਾ ਵੀ ਡੇਰੇ ਇੱਧਰ ਹੀ ਆ, ਦਿਖਾਉਣਾ ਉਹ ਵੀ ਮੈਂ। ਤੇ ਫੋਨ ਆਇਆ ਹੈਗਾ, ਚੱਲਾਂ ਕੰਮ ਚੱਲਾਂ ਥੋੜ੍ਹਾ ਜਿਹਾ। ਬੜੇ ਦਿਨਾਂ ਬਾਅਦ ਅੱਜ ਮੇਰਾ ਖਿਆਲ ਦੋ ਤਿੰਨ ਮਹੀਨੇ ਆਇਆ। ਖੋਰੀ ਬੰਨ੍ਹ ਕੇ ਇੱਧਰ ਨੂੰ ਵੇਲ ਨਾ ਉਦੋਂ ਦੀਆਂ, ਮੇਰਾ ਖਿਆਲ ਮੁੜ ਕੇ ਤਾਂ ਆ ਹੀ ਨਹੀਂ ਹੋਇਆ ਇੱਧਰ ਨੂੰ। ਉਹ ਵੀ ਅੱਜ ਫੋਨ ਆਇਆ ਕਿ ਕੰਮ ਹੋਵੇ ਫੇਰ ਹੀ ਆ ਹੁੰਦਾ ਆ। ਤੇ ਅੱਜ ਫੋਨ ਆਉਣ ਗਿਆ ਸੀ ਅੰਕਲ ਦਾ, ਤਾਂ ਮੈਂ ਕਿਹਾ ਚਲੋ ਕੋਈ ਨਹੀਂ ਆਉਣਾ ਮੈਂ। ਇੱਕ ਕੰਬਾਈਨ ਵੱਢਣ ਗਈ ਆ, ਇੱਕ ਖੜੀ ਆ। ਨਹੀਂ, ਇੱਕ ਆਹ ਖੜੀ ਆ, ਦੋ ਅੰਦਰ ਖੜੀਆਂ ਆ, ਤਿੰਨ ਆ ਕੰਬਾਈਨਾਂ ਅੰਕਲ ਹੁਣਾਂ, ਦੋ ਅੰਦਰ ਉਹਦੇ ਖੜੀਆਂ ਆ। ਛਤਰੀ ਵਾਲੀ ਟੇਕ ਵੀ ਸੋਹਣੀ ਹੋ ਗਈ ਆ ਇਹਨਾਂ ਦੇ ਬੈਠਣ ਉੱਠਣ ਨੂੰ। ਆ ਗਿਆ ਅਮਰੀਕਾ ਅੰਕਲ ਕੇ ਡੇਰੇ। ਗੁਰਦੁਆਰਾ ਸਾਹਿਬ ਆਇਆ ਸੀਗਾ। ਤੇ ਬਣਾਉਣੀ ਪੈਣੀ ਆ ਅੰਕਲ, ਹੁਣ ਸਲਾਹ ਤੁਸੀਂ ਕੀਤੀ ਤੇ ਤੁਹਾਡੀ ਵੀ ਨਾਲ ਹੀ ਬਣਨੀ ਆ ਕਿ ਨਹੀਂ ਅੰਕਲ? ਲਓ ਜੀ, ਸੋਲਰ ਸਿਸਟਮ ਦਾ ਲੱਗੇ ਕਰਾਉਣ ਗੁਰਦੁਆਰਾ ਸਾਹਿਬ, ਉਹਦੀ ਲੱਗੇ ਸੀ ਮੀਟਿੰਗ ਕਰਨ। ਉਹ ਹੁਣ ਇਕੱਠੇ ਹੋਏ ਸੀਗੇ ਪੰਜ ਚਾਰ ਜਾਣੇ ਅਸੀਂ, ਵਿੱਚੋਂ ਵੀਡੀਓ ਸਾਰਿਆਂ ਦੀ ਮੈਂ ਨਹੀਂ ਬਣਾਈ ਕਿਉਂ ਵਿੱਚ ਕੋਈ ਇਤਰਾਜ਼ ਕਰਦਾ। ਬਿੰਦਰ ਅੰਕਲ ਸੀ, ਅਮਰੀਕ ਅੰਕਲ ਸੀ, ਗੁਰਮੁਖ ਅੰਕਲ ਸੀ, ਮੰਗਾ ਸੀਗਾ ਅਤੇ ਵਿੱਚ ਸੀਗੇ ਬਾਬਾ ਜੀ, ਮੁੰਡਾ ਉਹਨਾਂ ਦਾ, ਪੰਜ ਸੱਤ ਜਾਣੇ ਸੀਗੇ। ਗੁਰਦੁਆਰਾ ਸਾਹਿਬ ਆ, ਅੰਦਰ ਜਿੰਦੇ ਲੱਗੇ ਆ ਆਪਣੇ। ਇਸ ਬਿਲਡਿੰਗ ਦੇ ਉੱਤੇ ਸੋਲਰ ਸਿਸਟਮ ਲੱਗੇ ਆ ਲਗਾਉਣ, ਆਫ ਗ੍ਰਿਡ ਪੰਜ ਕਿਲੋ ਵਾਟ ਦਾ। ਬਾਕੀ ਦੇਖਾਂਗੇ ਬਿੱਲ ਘਟਦਾ ਘੱਟ ਹੀ ਜਾਣਾ ਉਹਦੇ ਨਾਲ, ਉਹਦੇ ਹਿਸਾਬ ਨਾਲ ਦੇਖਾਂਗੇ। ਆਹ ਸਾਹਮਣੇ ਲੰਗਰ ਹਾਲ ਦੇ ਉੱਤੇ ਲਾਉਣਾ ਆ। ਇੱਧਰ ਆ ਲੰਗਰ ਹਾਲ, ਉਹ ਪਕਾਉਣ ਵਾਲਾ, ਇੱਥੇ ਪ੍ਰਸ਼ਾਦਾ ਛਕਣ ਵਾਲਾ ਆ। ਗੁਰਦੁਆਰਾ ਸਾਹਿਬ ਜਿੰਦਾ ਲੱਗਾ ਆ ਹੁਣ, ਅੰਦਰ ਅੰਦਰ ਜਾ ਨਹੀਂ ਸਕਦੇ। ਅਤੇ ਸਲਾਹ ਕਰਕੇ ਹਟੇ ਆ ਕਿ ਕਿੰਨੇ 'ਚ ਲੱਗੂ, ਕੀ ਹਿਸਾਬ ਕਿਤਾਬ ਆ। ਆਹ ਜਿਨ੍ਹਾਂ ਤੋਂ ਲਵਾਉਣਾ ਆ ਉਹਨਾਂ ਦਾ ਟ੍ਰਿਕਲਸ ਇਹਨਾਂ ਦਾ। ਚਲੋ ਬਾਕੀ ਦੇਖਦੇ ਹਾਂ ਕਿੱਦਾਂ ਚੱਲਦਾ ਪ੍ਰੋਗਰਾਮ, ਸਲਾਹ ਕਰ ਲਈਏ, ਬਾਕੀ ਸਾਰੀ ਕਰਕੇ ਦੱਸ ਦੇਣਗੇ ਉਹ। ਉਹਦੇ।
ਟ੍ਰਾਂਸਲੇਸ਼ਨ ਕਰ ਲਾ।
ਹੱਥ ਜੋੜ ਕੇ ਐ ਖੜ ਜੂੰਗਾ, ਅਰਦਾਸ ਕਰ ਵੀ ਇਹ ਮਾਲਕਾ
ਆ ਜਾ ਚੱਲੀ।
ਚਲੋ ਆ ਜਾਓ ਸਾਰੇ ਜਾਣੇ, ਟੇਕਦੇ ਆ ਮੱਥਾ।
ਵਧੀਆ ਚੱਲੇ। ਹਾਂ,
ਚੜ੍ਹ ਕੇ ਚੜ੍ਹ ਕੋ ਮੈਂ ਹੀ ਦੱਸ ਦਿੰਦਾ ਉੱਤੇ ਚੜ੍ਹ ਕੇ, ਕੋਈ ਨਹੀਂ। ਲਓ ਪਹੁੰਚ ਗਏ ਜੀ ਖੇਤ ਦੇ ਵਿੱਚ, ਲੱਗੇ ਆ ਪ੍ਰਸ਼ਾਦ ਵੰਡਣ। ਪ੍ਰਸ਼ਾਦ ਵੰਡ ਕੇ ਲੱਗੇ ਆ ਕਰਨ ਚਾਲੂ। ਬੰਦੇ ਬਹੁਤ ਪਹੁੰਚੇ ਕਾ ਫੋਰਮੈਨ ਆ ਦੇਖੋ ਇੱਧਰ, ਇਹ ਵੀ ਪਹੁੰਚਿਆ ਆ। ਚੱਲ ਸਰਦਾਰਾ ਟੇਕ ਮੱਥਾ ਬਈ। ਲਓ ਜੀ, ਪਰਮਾਤਮਾ ਕਿਰਪਾ ਕਰੀ ਮਹਾਰਾਜ, ਸੁੱਖੀ ਸਾਂਦੀ ਲਵਾਈ ਸੀਜ਼ਨ, ਦਿੱਕਤ ਨਾ ਆਵੇ ਕੋਈ ਵੀ।
ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ, ਪਰਮਾਤਮਾ ਸਾਰਿਆਂ ਨੂੰ ਦਵੇ।
ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਿਨਾਮ,
ਸੱਚਾ ਬਾਦਸ਼ਾਹ ਕਿਰਪਾ ਕਰੀ, ਤੂੰ ਹੀ ਤੂੰ ਆ।
ਤੇਰਾ ਹੀ ਆਸਰਾ।
ਜੈਕਾਰਾ ਲਾ ਦੋ ਨਾ ਇੱਕ।
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ। ਵਾਹ,
ਉੱਤੇ ਇੰਜਣ ਤੇ ਵੀ ਰੱਖਿਆ ਹੀ ਹੈ ਥੋੜੇ ਜਿਹੇ
ਰੱਖਿਆ ਇੰਜਣ ਤੇ, ਇੰਜਣ ਤੇ ਵੀ ਦੱਸ ਦੇ।
ਹੈ ਤੇ ਚੜਨਾ ਕਿੰਨੇ?
ਮੈਂ ਚੜ ਜਾਣਾ।
ਲਓ ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਆ ਲਓ ਜੀ, ਆ ਲੈ ਫੜ ਤੇ ਫੜਾ ਦੇ।
ਵਾਹਿਗੁਰੂ। ਲੋ ਜੀ, ਟੇਕ ਲਿਆ ਮੱਥਾ, ਉੱਤੇ ਗਏ ਆ ਇੰਜਣ ਤੇ ਟੇਕਣ। ਪਰਲੇ ਬੰਨੇ ਨਾ ਚੜ ਕੇ ਦੇਖੀ, ਬੰਨੀ ਜਾਈਦਾ ਦਾਣੇ ਕਿੱਥੇ ਗਏ ਆ ਪਤੇ।
ਲੱਲੀ ਉੱਤੇ ਰਹੀ, ਸਫਾਈ ਸਫੂਈ ਦੇਖ ਲਿਓ ਇੱਕ ਵਾਰੀ ਪੂਰੀ ਆਵੇ ਆ, ਭੁੰਡੀ ਕਾਂਡੀ ਨਾ ਹੋਵੇ ਕੋਈ ਵੀ ਵਿੱਚ।
ਆਵਾਂ ਉੱਤੇ
ਉਹ ਪ੍ਰਸ਼ਾਦ ਤਾਂ ਦੇ ਦਿਓ ਮੈਨੂੰ।
ਪ੍ਰਸ਼ਾਦ ਦਾ ਪਿਆਰ ਫਿਰ ਤੇਰੇ ਉੱਪਰ ਥੱਲੇ ਕਰ ਦਈਏ।
ਮਾਮਾ, ਸਾਰੇ ਪਿੰਡ ਦੀਆਂ ਕੰਬਾਈਨਾਂ ਦੇ ਗੇੜੇ ਤੂੰ ਹੀ ਪਵਾਉਣਾ, ਤੈਨੂੰ ਲੱਗਦਾ ਤੈਨੂੰ ਡੱਬਾ ਉੱਦਾਂ ਹੀ ਲਿਆ ਕੇ ਦੇਣਾ ਪੈਣਾ। ਕਿੰਨਵੀਂ ਕੰਬਾਈਨ ਚਲਾਉਣ ਲੱਗਾ ਆ ਕਣਕ ਦੇ ਸੀਜ਼ਨ 'ਚ? ਕਿੰਨਵੀਂ ਕੰਬਾਈਨ ਲੱਗਾ ਚਾਲੂ ਕਰਾਉਣ?
ਇਹ ਚੌਥੀ।
ਪੰਜ ਸੌ ਰੁਪਈਆ ਲੈਣਾ ਆ ਅਸੀਂ ਤੇਰੇ ਤੋਂ। ਹਾਂ, ਕੰਬਾਈਨ ਚਲਾਉਣ ਲੱਗੇ ਤੇਰੇ ਤੋਂ।
ਪੁਰਾਣਾ ਝੋਨਾ ਜਿਹੜਾ ਵਿੱਚ ਮਾੜਾ ਮੋਟਾ ਆ, ਉਹ ਨਿਕਲਦਾ ਉਗਰ ਦੇ ਵਿੱਚੋਂ। ਪਹਿਲੇ ਦਿਨ ਚਾਲੂ ਕੀਤੀ ਆ। ਲਓ ਜੀ, ਪੈ ਗਿਆ ਗੇੜਾ। ਸੀਜ਼ਨ ਦਾ ਪਹਿਲਾ ਖੇਤ ਅੱਜ ਕੀਤੀ ਚਾਲੂ ਕੰਬਾਈਨ ਹੁਣ। ਲਓ ਜੀ, ਚੱਲ ਪਈ ਕੰਬਾਈਨ, ਲਾਇਆ ਪਹਿਲਾ ਗੇੜਾ, ਪਹੁੰਚ ਗਈ ਉਰਲੇ ਸਿਰੇ।
ਉਹ ਕਰਦੇ ਆ ਅੱਜ, ਕੋਈ ਨਹੀਂ,
ਆਹੋ ਕਰਾ ਲਿਓ, ਉਹਦਾ ਤਾਂ ਦੀਦਾ ਨਹੀਂ ਗਾ ਮੈਨੂੰ।
ਆਪ ਹੀ ਕਰ ਦੇਣਾ। ਮੈਨੂੰ ਪਤਾ ਕੀ ਹੋਇਆ ਆ, ਉਹ ਨਾ
ਸਾਲਾ ਜੀ ਨਹੀਂ ਕਰਦਾ ਨਿਕਲ ਨੂੰ ਅੰਦਰੋਂ।
ਅੰਦਰੋਂ ਨਹੀਂ ਨਿਕਲਣ ਨੂੰ ਦਿਲ ਕਰਨਾ।
ਕੱਲ ਭਰਾਵਾ ਮੈਂ ਬੈਲਟ ਵੀ ਟੁੱਟੀ ਸੀ, ਮੇਰਾ ਤਾਂ ਜਲੂਸ ਨਿਕਲ ਗਿਆ ਸੀ ਭੈਣ। ਕਰਦਾ ਹੀ ਸੀ ਕਿ ਉਹ
ਨਿਕਲਣ ਭਰ ਗਈ ਬੁੱਗੀ।
ਆ ਬੜਾ ਪੰਜ ਕੀਤਾ ਕਹਿੰਦਾ
ਚਾਹ ਪੀ ਲੈਣੀ ਸੀ।
ਪੀ ਲਾ ਓਏ।
ਜਾ ਡਰਾਈਵਰਾਂ ਨੂੰ ਬੁਲਾ ਵੀ ਰਿਹਾ, ਅਸੀਂ ਤੇ ਪੀ ਗਏ।
ਕਿਉਂ?
ਨਹੀਂ ਚਾਹ ਹੁਣੀ ਗਈ ਜਦੋਂ ਆਏ ਆ ਮੈਂ ਇਹਨਾਂ ਨੂੰ ਹੁਣੀ ਸਾਰੇ ਗਰਮ ਆ, ਪੀ ਲਾ ਥੋੜੀ ਜਿਹੀ।
ਗਲਾਸ ਰੱਖੇ ਆ ਤੇ ਫੇਰ ਐਂ ਤੁਰੇ ਆ,
ਪਾਣੀ ਪੀਣਾ?
ਪਾਣੀ ਹੈਗਾ ਠੰਡਾ।
ਆਹੋ, ਉਹ ਦੂਏ ਬੰਦਿਆਂ ਨੂੰ ਬੁਲਾ ਲੈ।
ਬੁਲਾਉਣੇ ਉਹਨਾਂ ਨੂੰ ਵੀ ਕਹਿੰਦੇ ਆ।
ਉਹਨਾਂ ਨੂੰ ਕਿੱਥੇ ਪਿਆਸ ਲੱਗਣੀ ਹੈ ਭਾਜੀ ਅੰਦਰ ਬਹਿ ਕੇ।
ਨਹੀਂ, ਪਾਣੀ ਪਾਣੀ ਆ ਚਾਹ ਚੂ।
ਪਾਣੀ ਨਹੀਂ ਪੀਂਦੇ ਭਾਜੀ, ਚਾਹ ਵੀ ਨਹੀਂ ਪੀਂਦੇ ਭਾਜੀ।
ਕਣਕ ਦਾ ਏਸੀ ਦਾ ਪਹਿਲਾ ਸੀਜ਼ਨ ਹੈ,
ਪਹਿਲਾ ਪਹਿਲਾ ਏਸੀ ਕਣਕ ਦਾ,
ਏਸੀ ਦਾ
ਪਹਿਲਾਂ ਮੱਕੀ ਦਾ ਲਾਇਆ ਗਿਆ, ਇਹ ਝੋਨੇ ਦਾ ਲਾਇਆ
ਪਹਿਲਾ ਮੱਕੀ ਦਾ ਲਾਇਆ ਸੀ, ਦੂਆ ਝੋਨੇ ਦਾ, ਕਣਕ ਦਾ ਪਹਿਲਾ ਆਹ ਸੀਜ਼ਨ ਆ।
ਹੈ। ਇਹਨਾਂ ਦਾ ਕੋਈ ਰੌਲਾ ਨਾ ਕੋਈ ਰੱਪਾ ਨਾ, ਭੈਣ ਚੋ ਭੂੰ ਭੂੰ ਹੋਈ
ਏਸੀ ਲੱਗਣ ਤੋਂ ਬਾਅਦ ਪਹਿਲਾ ਸੀਜ਼ਨ ਆ।
ਰੋਲਾ ਦਾ ਬੇਟੇ ਬਾਹਰ ਅੰਦਰ ਪਰ ਹਵਾ ਨਹੀਂ।
ਜਾਂਦੀ।
ਜਦੋਂ ਦਾ ਏਸੀ ਕੈਬਨ ਲਵਾਇਆ ਉਦੋਂ ਦਾ ਪਹਿਲਾ ਮੱਕੀ ਦਾ ਸੀਜ਼ਨ ਲੱਗਾ ਸੀ, ਫੇਰ ਝੋਨੇ ਦਾ, ਤਾਂ ਕਣਕ ਦਾ ਪਹਿਲਾ ਸੀਜ਼ਨ ਚੱਲਿਆ। ਤੇ ਬੰਦਾ ਵੀ ਆ, ਡਰਾਈਵਰ ਵੀ ਆਪਣਾ ਨਵਾਂ ਆਇਆ ਇੱਕ। ਐਮਪੀ ਸੀਜ਼ਨ ਲਾ ਕੇ ਆਏ ਬਾਈ?
ਹਾਂਜੀ ਹਾਂ,
ਕਿੱਦਣ ਆਏ ਉਧਰੋਂ?
ਹੋ ਗਏ ਭਾਜੀ ਪੰਜ ਪੰਜ ਦਿਨ ਹੋ ਗਏ।
ਜਿੰਦੇ ਦੇ ਉੱਥੇ ਨਿਕਲਣ ਡਈਆਂ ਤੇ ਲਾ ਉਹਨੂੰ ਵੀ ਜਾ ਕੇ ਗੱਡੀ 'ਚ ਲੈ ਕੇ ਆਉਣੇ ਆ।
ਆਹੋ, ਮੈਂ ਵੀ ਕਿਹਾ ਸੀਗਾ ਉਹਨੂੰ।
ਮੈਂ ਲੈ ਲੈ ਆਉਣਾ ਉਹਨੂੰ ਜਾ ਕੇ। ਟਾਇਲਟ ਬਾਥਰੂਮ ਬਣ ਗਿਆ ਬਾਹਰ ਆ, ਬੈਠਾ ਰਹੂਗਾ ਇੱਥੇ।
ਬਸ ਫਿਰ ਕੀ ਦਿੱਕਤ ਆ, ਆਰਾਮ ਨਾਲ ਹੋ ਜੀ।
ਸੂਰਾਂ ਨੇ ਕਿੱਦਾਂ ਖਰਾਬਾ ਕੀਤਾ ਕਣਕ 'ਚ।
ਔਰ
ਜਿੰਨੇ ਆ ਟੋਏ ਟਾਏ ਮਾਰੇ ਆ ਨਾ ਸੂਆਂ, ਸੂਰਾਂ ਨੇ ਮਾਰੇ ਆ।
ਆਏ ਹਾਂ, ਫਿਰ ਉਹ ਪੈਸੇ ਪੂਸੇ ਦਿੱਤੇ ਉਹਨਾਂ ਨੇ ਭੈਣ ਜਿਹਨਾਂ ਨੇ ਮਾਰੀ ਆ ਗੱਡੀ ਉਹਦੇ ਚ?
ਆ ਦਿੱਤੇ ਪੈਂਤੀ ਹਜ਼ਾਰ ਰੁਪਈਆ,
ਪਰ ਘੱਟ ਦਿੱਤੇ ਨੇ ਪੈਸੇ ਤਾਂ ਉਹਦੇ ਜ਼ਿਆਦਾ ਲੱਗੇ।
ਪੈਸੇ ਤਾਂ ਬਹੁਤ ਲੱਗੇ ਆ।
ਇਹਦਾ ਮਾੜਾ ਜਿਹਾ ਕਰਾ ਕੇ ਦਿਓ ਚੰਗਾ, ਆਹ ਜ਼ਰੂਰੀ ਆ ਯਾਰ।
ਉਹ ਮੈਂ ਅੱਜ ਕਰ ਦਿੰਦਾ ਕੈਮਰਿਆਂ ਦਾ।
ਹੋਰ ਯਾਰ ਪਤਾ ਕਿਉਂ ਦਿਖਦਾ ਨਹੀਂ ਭਾਜੀ, ਨਾ ਤਾਂ ਪਿੱਛੇ ਦਿਖਦਾ ਕੁਛ। ਹੁਣ ਆਹ ਤਾਂ ਆਪਾਂ ਨੂੰ ਲਾ ਲਓ ਜਿਹੜਾ ਸਾਈਡ ਸ਼ੀਸ਼ਾ, ਉਹ ਤਾਂ ਜਮਾਂ ਹੀ ਲਵੇ ਦਿਖੂਗਾ।
ਮੈਂ ਕਿਹਾ ਦੋ
ਕੋਈ ਗੱਡੀ ਆ ਜਾਵੇ ਰਾਹ 'ਚ, ਅਗਲਾ ਕੋ ਭੈਣ ਦਾ ਯਾਰ ਅੰਨਾ ਤੂੰ ਏਸੀ ਦੇ ਜਾਓ ਚ, ਅਗਲਾ ਐਂ ਕਹੂਗਾ।
ਕੋਈ ਨਹੀਂ ਕੋਈ ਨਹੀਂ, ਦੋਨੇ ਕੈਮਰੇ ਚਾਲੂ ਕਰਕੇ ਦਿੰਦਾ। ਮੈਨੂੰ ਪਤਾ ਵਿੱਚੋਂ ਤਾਰਾਂ ਲੱਤੀਆਂ ਆ ਜਦੋਂ ਘਰੇ
ਹੁਣ ਐ ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਇਹਦਾ ਦੇਖ ਲਿਓ ਇਹਦਾ।
ਉਹਨੇ ਕਰ ਦਊਂ ਕਰ ਦਊਂ। ਆ ਸਭ ਕਣਕ ਸੂਰਾਂ ਨੇ ਪੱਟੀ ਆ ਵੀ ਜਿੰਨੀ ਵੀ, ਬਹੁਤ ਖਰਾਬਾ ਕੀਤਾ ਹੋਵੇ ਸੂਰਾਂ ਨੇ, ਘਾਹ ਨਹੀਂ ਬਣਾਇਆ ਪਿਆ ਪੱਟ ਪੱਟ
ਬਹੁਤ ਜ਼ਿਆਦਾ ਜੀ। ਆ ਉੱਥੇ ਵੀ ਵੇਖੋ ਕਿੰਨਾ ਪੱਕਿਆ ਹੋਇਆ।
ਆ ਰਿਹਾ ਸਾਰੀ ਆ ਜਿੰਨੇ ਆ ਟੋਏ ਦੇ ਸੂਰਾਂ ਦੇ ਆ।
ਬਹੁਤ ਗਾਹ ਪਾਇਆ ਆ ਸੂਰਾਂ ਨੇ। ਅਹਲ ਤੇ ਇੱਥੇ ਲਾਗੇ ਕਮਾਦ ਹੋਣਾ ਆ।
ਹਾਂ।
ਏਸੀ ਜਿਹੜਾ ਨਜ਼ਾਰਾ ਇਧਰ ਭੈਣ ਠੰਡ ਲੱਗਦੀ ਆ।
ਹੋਰ।
ਹੱਲੇ ਮੈਂ ਘੱਟ ਕੀਤਾ ਆ ਏਸੀ।
ਮੈਂ ਹੋਰ ਕਰਾ ਦੀ ਆਹ ਸੁੱਚ ਤੋਂ ਕੱਢਦਾ ਨਾ।
ਆ ਇੱਥੇ ਇੱਥੇ
ਮੈਂ ਪਿੱਛੇ ਕਰਤੀ ਇਹਨੂੰ ਇੱਧਰ ਨੂੰ ਥੋੜੀ ਜਿਹੀ ਹੋਰ।
ਬਸ ਸਹੀ ਹੈ, ਸਹੀ। ਉਹਨਾਂ ਟ੍ਰਿਪ ਉਹ ਚੱਲੀ ਜੋ ਤੁਹਾਨੂੰ ਵੀ ਫਾਇਦਾ, ਨਾਲੇ ਬਿਮਾਰ ਨਾ ਹੋਵੋਗੇ।
ਵੱਧ ਉਹ ਸੀਗਾ ਠੰਡਾ ਪਹਿਲਾਂ।
ਹੋਰ ਹੋਰ
ਬਹੁਤ ਆ ਗਿਆ ਤਾਂ ਹੁਣ ਕਿਤੇ ਦੇਖਣੇ ਆ। ਹੁਣ ਮੈਂ ਕਿਹਾ ਹੁਣ ਤੱਕ ਹੁਣ ਆ ਵੀ ਉੱਤੇ ਆ ਜਾਂਦਾ ਗਰੀਨ ਖਾਣਾ, ਉਸ ਤੋਂ ਬਾਅਦ ਲੱਗਣੀ ਜਾਣਾ। ਦੁਨੀਆ ਵੀ ਕਿਤੇ ਕਰਵਾਉਂਦੀ ਆ। ਪਤਾ ਨਹੀਂ ਜਾਂ ਤਾਂ ਰਿਸ਼ਤੇਦਾਰ ਲੈ ਕੇ ਖਾ ਗਏ ਆ ਜਾਂ ਨਹੀਂ ਆਇਆ ਪਤਾ ਪਤਾ ਆ। ਅੱਗੇ ਆਪਾਂ ਗੱਲ ਵੀ ਨਹੀਂ
ਦੇਖੋ, ਪਿਛਲੇ ਸਾਲ ਥੋੜਾ ਝਾੜ ਦਾ ਵੀ ਫਰਕ ਸੀਗਾ ਇੱਕ,
ਨਹੀਂ ਨਹੀਂ, ਆਈ ਝਾੜ ਦਾ ਕਰੂਗੀ ਹੋ ਗਿਆ।
ਝਾੜ ਤਾਂ ਉਹਦਾ ਪਿਛਲੇ ਸਾਲ ਵੀ ਸੋਹਣੇ ਸੀਗੇ।
ਬਾਈ ਤੋਂ ਆਈ ਸੀ ਬਾਈ ਤੋਂ।
ਲਓ ਜੀ, ਮੁੱਕ ਗਿਆ ਸਾਰਾ ਕੰਮ, ਵੱਢਿਆ ਗਿਆ। ਵਾਢੀ ਦਾ ਪੈ ਗਿਆ ਜੋ ਰਾਹ 'ਚ ਦੋ ਤੋਂ ਤਿੰਨ ਕੰਬਾਈਨਾਂ ਚੱਲਦੀਆਂ ਦੇਖੀਆਂ। ਆ ਵੀ ਕੰਬਾਈਨ ਚੱਲਣ ਡਈ ਆ। ਲਓ ਜੀ, ਕੰਬਾਈਨ ਦਾ ਕੈਮਰੇ ਕੂਮਰੇ ਸੀਗੇ ਬੰਦ ਹੋਏ, ਉਹ ਚਾਲੂ ਕਰਕੇ ਹਟਿਆ ਆ। ਤੇ ਉਹ ਖੜਾ ਮਗਰ ਸਰਦਾਰ। ਕੈਮਰੇ ਘਰ ਤੇ ਚਾਲੂ ਆ, ਫਿੱਟ ਕਰਨ ਵਾਲਾ ਰਹਿ ਗਿਆ, ਹੁਣ ਸਵੇਰੇ ਸਵੇਰੇ ਕਰੂੰਗਾ ਫਿੱਟ, ਕਿਉਂ ਥਰੜੀ ਹਿੱਲਿਆ ਸਕਰੀਨ ਦਾ ਵੀ ਨਾ ਜਿੱਦਣ ਕਰਾਂ ਕਰਾਇਆ ਕੰਮ ਲਾਈਟਾਂ ਲੂਟਾਂ ਦਾ, ਤੇ ਇਹਦਾ ਅਰਥ ਹਿੱਲਿਆ, ਉਹਦਾ ਵੀ ਅਰਥ ਹੀ ਹਿੱਲਿਆ ਈ। ਚੱਲ ਪਿਆ ਆ, ਥਰੜੀ ਸਕਰੀਨ ਵੀ ਚਲਾਉਣੀ ਆ, ਸਵੇਰੇ ਚਲਾਉਣਾ ਇਹਨੂੰ ਵੀ ਆ ਕੇ। ਤੇ ਹੁਣ ਹੋ ਗਿਆ ਹਨੇਰਾ ਤੇ ਅੰਦਰਲੇ ਬੰਨੇ ਦੀਂਦਾ ਘੱਟ ਆ, ਤੇ ਮੁੱਕ ਗਿਆ ਕੰਮ। ਇੰਨਾ ਕੀ ਬਲੌਗ ਸੀ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।